ਕੌਡੀ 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 ਕੌਡੀ।
ਹਰਸ਼ ਤਰੋੜਾ, ਬਿੰਦਰ ਸਿੱਧੂ, ਨਾਲ ਮੁਖਤਿਆਰ ਢਿੱਲੋਂ, ਅਮਰਜੀਤ ਖੇਲਾ ਔਰ ਬਾਈ ਧੀਰਾ ਸੰਧੂ ਤੇ ਨਾਲ ਸ਼ਿੰਦਾ ਸੰਧੂ। ਵੱਡੀ ਸਪੋਰਟ ਇਸ ਖੇਡ ਕਲੱਬ ਦੇ ਲਈ ਮੇਰੇ ਮਿੱਤਰੋ। ਆਓ ਸਾਹਮਣੇ ਇਸ ਵੇਲੇ ਲੱਗਿਆ ਜ਼ੋਰ, ਲੱਗਿਆ ਜ਼ੋਰ, ਲੱਗਿਆ ਜ਼ੋਰ, ਲੱਗਿਆ ਜ਼ੋਰ। ਔਰ ਪੁਆਇੰਟ ਇਹ ਪਹਿਲਾ ਰੇਡਰ ਹੈ ਜਿਹੜਾ ਪਹਿਲਾ ਅੰਗ ਫੜਾ ਦਿੰਦਾ ਤੇ ਮੁੜ ਕੇ ਕਮਲਿਆਂ ਵਾਂਗੂ ਆਵਾ ਗਾਉਣ ਜ਼ੋਰ ਮਾਰ ਜਾਂਦਾ ਹੈ। ਆ ਸਾਡਾ ਵੀਰ ਹੈ ਮੰਗੇ ਸਰਾਏ ਵਾਲਾ ਘੁੱਲਾ ਖਾਲਸਤਾਨੀ, ਕਹਿੰਦਾ ਵੀ ਬਾਬਾ ਜੀ ਮੇਰੇ ਗਵਾਂਢੀ ਪਿੰਡ ਦੇ ਐ, ਸਾਨੂੰ ਮਾਣ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਮਿੱਤਰੋ, ਇੱਕ ਪਾਸੇ ਸ਼ਾਕਾ ਸ਼ਾਕਾ।
ਅਗਲੀ ਕਬੱਡੀ ਪਾਉਂਦਾ ਹੈ, ਖੇਡਦੀ ਬਾਊ ਦੀ ਟੀਮ, ਖੇਡਦੀ ਹੈ ਜੀਟੀ ਵਾਲੇ ਦਲਜੀਤ ਸੋਤ ਤੇ ਕੈਨੇਡਾ ਵਾਲੇ ਦੀ ਟੀਮ, ਰਣਦੀਪ ਮੰਡੇਰ ਕਠਾਰ, ਜਸਕਰਨ ਮੌਂਟਰੀਅਲ ਕੈਨੇਡਾ, ਰਵੀ ਕੋਹਾੜ, ਬਿੰਦਰ ਗੜੀ ਬਖਸ਼ਾ, ਅਰਸ਼ ਭਾਮ ਕੈਨੇਡਾ, ਗੋਪੀ ਪੁਰਤਗਾਲ, ਜੇਪੀ ਕੋਹਾੜ, ਮੰਤਾ ਤੇ ਤਾਰੀ ਇੰਗਲੈਂਡ, ਉਹਨਾਂ ਦੀ ਬਣਾਈ ਹੋਈ ਟੀਮ ਨਾਨਕਸਰ।
ਲਾਲ ਵਾਲਿਆ ਟਰੈਕਟਰ ਇੱਕ ਜਿੱਤਿਆ।
ਇਹਨੇ ਟਰੈਕਟਰ ਜਿੱਤਿਆ ਮੇਰੇ ਮਿੱਤਰੋ। ਇਸ ਵੇਲੇ ਖੇਡ ਮੈਦਾਨ ਅੰਦਰ ਪੈ ਗਈ ਪੁੱਠੀ ਸੋੜ ਦੀ। ਆਓ ਕਹਿੰਦਾ ਮੈਂ ਵੀ ਖਰੇ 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 ਖਰੇ। ਕਿਆ ਬਾਤ ਹੈ ਬਾਬਾ ਮੇਜਰ ਸਿੰਘ।
ਜਾਫੀ ਨੇ ਪਕੜ ਬਣਾ ਲਈ, ਫਿਰ ਰੇਡਰ ਦੀ ਲੱਗਣੀ ਬ੍ਰੇਕ ਆ। ਹੁਣ ਚਾਰ ਜਾਫੀਆਂ ਦੇ ਵਿੱਚ ਇੱਕ ਪਾਸੇ ਸੁਰਖਪੁਰੀਆ ਜੋਧਾ, ਦੂਸਰੀ ਕੰਨੀ ਤੇ ਦਰਸ਼ਨ ਸੌ ਦਾ ਪੁੱਤ ਜੇਪੀ ਕਹਾੜ ਦਾ ਵੀਰ, ਬਾਊ ਔਲਖ ਵਾਲੇ ਦਾ ਚੇਲਾ, ਲੁੱਟੂ ਮੇਲਾ ਅਮਰਤ ਔਲਖਾਂ ਦਾ, ਤੇਜੀ ਕੈਂਜ। ਕਬੱਡੀ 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 ਕਬੱਡੀ, ਠਾ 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 ਠਾ, ਉਹ ਭਿੜਦੇ ਕਾਕੇ ਪੈਂਦੇ ਪਟਾਕੇ। ਜਾਗੋਵਾਲ ਜੱਗੀ ਦੇ ਮੇਲੇ ਤੇ ਹੁੰਦੀ ਆ ਪੂਰੀ ਲਾ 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 ਲਾ
ਔਲਖਾਂ ਵਾਲਾ, ਔਲਖਾਂ ਵਾਲਾ, ਆ ਔਲਖਾਂ ਵਾਲਾ ਕਰ ਗਿਆ ਕਮਾਲ। ਜੱਗ ਵਾਲਿਓ ਕੀ ਹਾਲ ਚਾਲ? ਕਬੱਡੀ ਕਲੱਬ ਗੁਰਦਾਸਪੁਰ ਵੱਲੋਂ ਕਬੱਡੀ ਪੈ ਗਈ ਹੈ। ਮਾਨਗੜ੍ਹ ਪਿੰਡ ਵਾਲੇ ਸਰਦਾਰ ਦਲਜੀਤ ਸਿੰਘ ਜੀ ਸੋਤਾ ਸਾਹਿਬ, ਜਿਵੇਂ ਕਹਿੰਦੇ ਹੁੰਦੇ ਆ ਵੀ ਇਸ ਟੀਮ ਦੇ ਇੰਜਣ ਨੇ, ਚਾਹੇ ਉਹ ਜੀਟੀਏ ਹੈ ਚਾਹੇ ਨਾਨਕ ਸਾਰਿਆ, ਵੱਡੀ ਸਪੋਰਟ ਆ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਸ਼ਾਕਾ ਹੈ ਤੇ ਦੂਜੇ ਪਾਸੇ ਜਸ਼ਨ ਆ। ਜਸ਼ਨ ਤੇ ਸ਼ਾਕੇ ਦੀ ਟੱਕਰ ਵਿੱਚ ਜਾਗੋਵਾਲ ਦੇ ਵਿੱਚ।
ਉਦੋਂ ਸ਼ਾਸਤਰ ਚੱਕੋ ਚੂਕਾਰਾਂ ਜਹਮਾ ਹੀਲ ਤੇ ਦਰਗ ਜਸਤ ਅਸਤ ਹਲਾਲ ਬੁਰਦਨ ਵਾ ਸ਼ਮਸ਼ੀਰ ਦਸਤ ਉਧਰਲੀ ਸੈਣ ਚੱਕ ਵਾਲਾ ਇਹ ਨੌਜਵਾਨ ਸੋਣ ਚੱਕ ਸਾਬੂ ਦੀ ਧਰਤੀ ਦਾ ਮੁਕਾਬਲਾ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।